ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਤਾਬ ਹੈ ਜੀ ਪੋਹ ਦੀਆਂ ਰਾਤਾਂ। ਕਈ ਦਿਨਾਂ ਤੋਂ ਵੀਡੀਓ ਆਪ ਜੀ ਦੇ ਸਨਮੁਖ ਨਹੀਂ ਪਹੁੰਚ ਸਕੀ ਤੇ ਅੱਜ ਦਾ ਜਿਹੜਾ ਚੈਪਟਰ ਹੈ ਜੀ, ਰਿਆਸਤ ਪਟਿਆਲਾ ਦਾ ਯੋਗਦਾਨ। ਬਾਬਾ ਆਲਾ ਸਿੰਘ ਦਾ ਭਾਈਕੇ ਭਾਈ ਭਗਤੂ ਪਰਿਵਾਰ ਨਾਲ ਬਹੁਤ ਮੇਲ ਮਿਲਾਪ ਸੀ ਤੇ ਉਸ ਖਾਨਦਾਨ ਦਾ ਬਹੁਤ ਹੀ ਅਦਬ ਕਰਦਾ ਸੀ। ਉਸ ਦੀ ਸੁਪਤਨੀ ਮਾਈ ਫੱਤੋ ਦੇ ਜਨਮ ਸਮੇਂ ਵਾਪਰੀ ਇੱਕ ਘਟਨਾ ਨੇ ਭਾਈਕਿਆਂ ਦੇ ਪਰਿਵਾਰ ਨਾਲ ਪਿਆਰ ਸਤਿਕਾਰ ਦੀ ਪੀੜ੍ਹੀ ਗੰਢ ਨੂੰ ਆਰੰਭ ਕੀਤਾ। ਪਿੰਡ ਕਾਲੇਕੇ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ 'ਚ ਚੌਧਰੀ ਖਾਨਾ ਦੇ ਘਰ 1698 ਈਸਵੀ ਨੂੰ ਪਲੇਠੀ ਲੜਕੀ ਨੇ ਜਨਮ ਲਿਆ ਤੇ ਸਾਰੇ ਘਰ ਵਿੱਚ ਕੁੜੀ ਜੰਮਣ ਤੇ ਸੋਗ ਪੈ ਗਿਆ। ਚੌਧਰੀ ਖਾਨਾ ਦੀ ਮਾਂ ਨੇ ਨਵਜੰਮੀ ਧੀ ਨੂੰ ਭਾਂਡੇ ਵਿੱਚ ਪਾ ਕੇ ਬਾਹਰ ਖੇਤਾਂ ਵਿੱਚ ਦੱਬ ਦਿੱਤਾ। ਓਹਨੀਂ ਦਿਨੀਂ ਭਾਈਕੇ ਪਰਿਵਾਰ ਵਿੱਚੋਂ ਭਾਈ ਦਿਆਲ ਦਾਸ ਜੀ ਭੁੱਚੋ ਕਲਾਂ ਵਾਲੇ ਸਿੱਖੀ ਦਾ ਪ੍ਰਚਾਰ ਕਰਦੇ ਹੋਏ ਪਿੰਡ ਕਾਲੇਕੇ ਆਏ ਹੋਏ ਸੀ। ਇਸ ਇਲਾਕੇ ਦੇ ਲੋਕ ਉਹਨਾਂ ਨੂੰ ਪੁੱਜੇ ਹੋਏ ਸੰਤ ਜਾਣ ਕੇ ਉਹਨਾਂ ਦਾ ਬਹੁਤ ਅਦਬ ਕਰਦੇ ਸਨ। ਚੌਧਰੀ ਖਾਨਾ ਵੀ ਇਹਨਾਂ ਦਾ ਬਹੁਤ ਹੀ ਸ਼ਰਧਾਲੂ ਸੀ। ਉਸ ਨੇ ਭਾਈ ਦਿਆਲ ਦਾਸ ਨੂੰ ਆਪਣੇ ਘਰ ਪ੍ਰਸ਼ਾਦਾ ਛਕਣ ਦੀ ਬੇਨਤੀ ਕੀਤੀ ਤਾਂ ਅੱਗੋਂ ਉਹਨਾਂ ਨੇ ਇਹ ਕਹਿ ਕੇ ਸਾਫ਼ ਇਨਕਾਰ ਕਰ ਦਿੱਤਾ ਕਿ ਉਹ ਧੀ ਨੂੰ ਮਾਰਨ ਵਾਲੇ ਦੇ ਘਰ ਪ੍ਰਸ਼ਾਦਾ ਨਹੀਂ ਛਕਣਗੇ। ਚੌਧਰੀ ਖਾਨਾ ਨੂੰ ਉਹਨਾਂ ਨੇ ਵਰਜਿਆ, ਕਿਹਾ ਕਿ ਧੀ ਨੂੰ ਤੁਸੀਂ ਦੱਬ ਕੇ ਆਏ ਹੋ, ਉਸ ਨੇ ਰਾਜ ਭਾਗ ਮਾਣਨਾ ਹੈ, ਉਸ ਦੀ ਔਲਾਦ ਨੇ ਰਾਜ ਕਰਨਾ ਹੈ, ਜਾਓ ਪਹਿਲਾਂ ਉਸ ਨੂੰ ਲੈ ਕੇ ਆਵੋ। ਦੱਬੀ ਹੋਈ ਧੀ ਨੂੰ ਜਦੋਂ ਧਰਤੀ ਵਿੱਚੋਂ ਬਾਹਰ ਕੱਢਿਆ ਤਾਂ ਉਹ ਆਪਣਾ ਅੰਗੂਠਾ ਚੁੰਘ ਰਹੀ ਸੀ। 3 ਦਿਨ ਪਿੱਛੋਂ ਭਾਈ ਦਿਆਲ ਦਾਸ ਜੀ ਇਸ ਗੱਲ ਤੋਂ ਜਾਣੂ ਹੋ ਕੇ ਲੜਕੀ ਨੂੰ ਕਢਵਾਇਆ। 3 ਦਿਨਾਂ ਪਿੱਛੋਂ ਭਾਈ ਦਿਆਲ ਦਾਸ ਜੀ ਨੇ ਇਸ ਗੱਲ ਤੋਂ ਜਾਣੂ ਹੋ ਕੇ ਲੜਕੀ ਨੂੰ ਕਢਵਾਇਆ, ਜੋ ਬਿਲਕੁਲ ਅਰੋਗ ਨਿਕਲੀ ਤੇ ਇੱਕ ਵੱਡੇ ਖਾਨਦਾਨ ਦੀ ਮਾਂ ਬਣੀ। ਤਵਾਰੀਖ ਗੁਰੂ ਖਾਲਸਾ ਭਾਗ ਦੂਜਾ, ਗਿਆਨੀ ਗਿਆਨ ਸਿੰਘ। ਚੌਧਰੀ ਖਾਨਾ ਨੇ ਉਸ ਨੂੰ ਭਾਈ ਦਿਆਲ ਦਾਸ ਜੀ ਦੇ ਚਰਨਾਂ ਵਿੱਚ ਲਿਆ ਕੇ ਰੱਖਿਆ ਤੇ ਉਹਨਾਂ ਨੇ ਉਸ ਦਾ ਨਾਂ ਫੱਤੋ ਰੱਖਿਆ, ਤੇ ਜੋ ਵੱਡੀ ਹੋ ਕੇ ਮਹਾਰਾਜਾ ਆਲਾ ਸਿੰਘ ਨਾਲ ਵਿਆਹੀ ਤੇ ਅੰਮ੍ਰਿਤਪਾਨ ਕਰਕੇ ਫਤਿਹ ਕੌਰ ਕਹਿਲਾਉਂਦੀ ਰਹੀ। ਜਦੋਂ ਭਾਈ ਬੁੱਢਾ ਜੀ ਨੂੰ ਸਰਹੰਦ ਦਾ ਪ੍ਰਬੰਧ ਸੰਭਾਲਿਆ ਸੀ ਤਾਂ ਉਹਨਾਂ ਦਿਨਾਂ 'ਚ ਬਾਬਾ ਆਲਾ ਸਿੰਘ ਨੇ ਫਤਿਹ ਕੌਰ ਨਾਲ ਸਲਾਹ ਕੀਤੀ ਕਿ ਆਪਾਂ ਕੁਝ ਪਿੰਡ ਭਾਈ ਬੁੱਢਾ ਸਿੰਘ ਨੂੰ ਦੇ ਕੇ ਉਸ ਕੋਲੋਂ ਸਰਹੰਦ ਲੈ ਲਈਏ। ਫਤਿਹ ਕੌਰ ਨੇ ਇਸ ਵਿਚਾਰ ਨਾਲ ਸਹਿਮਤ ਨਾ ਹੋਈ। ਉਸਨੇ ਕਿਹਾ ਕਿ ਆਪਾਂ ਉੱਪਰ ਖਾਲਸਾ ਪੰਥ ਆਪਣੇ ਉੱਤੇ ਖਾਲਸਾ ਪੰਥ ਉਂਗਲੀ ਕਰੇਗਾ ਕਿ ਆਲਾ ਸਿੰਘ ਨੇ ਗੁਰੂ ਮਾਰੀ ਸਰਹੰਦ ਨੂੰ ਲਾਲਚ ਵੱਸ ਲੈ ਲਿਆ, ਇਸ ਨੇ ਤਾਂ ਗੁਰੂ ਲਾਲਾਂ ਦੀ ਸ਼ਹਾਦਤ ਦਾ ਵੀ ਖਿਆਲ ਨਹੀਂ ਕੀਤਾ। ਬਾਬਾ ਆਲਾ ਸਿੰਘ ਦੀ ਭਾਵਨਾ ਸ਼ੁੱਧ ਸੀ। ਉਹ ਸਾਹਿਬਜ਼ਾਦਿਆਂ ਦੀਆਂ ਸ਼ਹੀਦੀਆਂ ਯਾਦਗਾਰਾਂ ਨੂੰ ਸੁੰਦਰ ਬਣਾਉਣਾ ਚਾਹੁੰਦਾ ਸੀ ਤੇ ਸਰਹੰਦ ਦੇ ਉਜੜੇ ਲੋਕਾਂ ਨੂੰ ਮੁੜ ਵਸਾਉਣ ਬਾਰੇ ਸੋਚਦਾ ਸੀ। ਜਦੋਂ ਭਾਈ ਬੁੱਢਾ ਜੀ ਨੇ ਆਪਣੀ ਇੱਛਾ ਨਾਲ 2 ਅਗਸਤ 1764 ਈਸਵੀ ਨੂੰ ਸਰਹੰਦ ਦੀ ਜ਼ਿੰਮੇਵਾਰੀ ਬਾਬਾ ਆਲਾ ਸਿੰਘ ਜੀ ਨੂੰ ਸੰਭਾਲ ਦਿੱਤੀ, ਤਾਂ ਬਾਬਾ ਆਲਾ ਸਿੰਘ ਨੇ ਸਰਹੰਦ ਵਿੱਚ ਪ੍ਰਮੁੱਖ ਤੌਰ ਤੇ ਕਾਰਜ ਪਹਿਲ ਦੇ ਆਧਾਰ ਉੱਤੇ ਕੀਤੇ। ਗੁਰਦੁਆਰਾ ਫਤਿਹਗੜ੍ਹ ਸਾਹਿਬ ਦੀ ਚੱਲ ਰਹੀ ਸੇਵਾ, ਜੋ ਕਿ ਭਾਈ ਬੁੱਢਾ ਜੀ ਨੇ ਆਰੰਭ ਕੀਤੀ ਸੀ, ਬਹੁਤ ਹੀ ਭਾਵਨਾ ਨਾਲ ਸੰਪੂਰਨ ਕਰਵਾਈ। ਇਸ ਦੀ ਸੇਵਾ ਸੰਭਾਲ ਲਈ ਪੱਕੇ ਸੇਵਾਦਾਰ ਨਿਯਤ ਕੀਤੇ। ਉਹਨਾਂ ਦੀ ਰਿਹਾਇਸ਼ ਲਈ ਗੁਰਦੁਆਰਾ ਫਤਿਹਗੜ੍ਹ ਸਾਹਿਬ ਦੇ ਕੋਲ ਹੀ ਮਕਾਨ ਉਸਾਰ ਦਿੱਤੇ। ਹੋਰ ਬਹੁਤ ਸਾਰੇ ਹਿੰਦੂ ਸਿੱਖਾਂ ਨੂੰ ਵੀ ਇੱਥੇ ਵਸਾ ਕੇ ਇੱਕ ਪਿੰਡ ਬੰਨ੍ਹ ਦਿੱਤਾ, ਜਿਸ ਨੂੰ ਫਤਿਹਗੜ੍ਹ ਕਿਹਾ ਜਾਣ ਲੱਗਾ। ਇਸ ਪਿੰਡ ਦੇ ਨਾਂ ਤੇ 5000 ਵਿੱਘਾ ਜ਼ਮੀਨ ਲਿਖਤ ਕਰਵਾ ਦਿੱਤੀ ਤਾਂ ਜੋ ਲੋਕ ਵਾਹੀ ਕਰਕੇ ਆਪਣਾ ਰੁਜ਼ਗਾਰ ਕਰ ਸਕਣ। ਠੰਡਾ ਬੁਰਜ, ਵਿਮਾਨਗੜ੍ਹ ਤੇ ਜੋਤੀ ਸਰੂਪ ਵਾਲੇ ਸਥਾਨਾਂ ਤੇ ਬਣਾਏ ਗਏ ਥੜਾ ਸਾਹਿਬ ਭਾਈ ਬੁੱਢਾ ਸਿੰਘ ਨੇ ਬਣਾਏ ਸੀ ਤੇ ਸਵੇਰੇ ਸ਼ਾਮ ਧੂਪ ਦੀਪ ਜਗਾਉਣ ਤੇ ਇਹਨਾਂ ਦੀ ਸੇਵਾ ਸੰਭਾਲ ਕਰਨ ਲਈ ਸੇਵਾਦਾਰ ਰੱਖੇ ਗਏ। ਬਾਬਾ ਆਲਾ ਸਿੰਘ ਦੀ ਰਾਣੀ ਫਤਿਹ ਕੌਰ ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਉੱਪਰ ਅਥਾਹ ਸ਼ਰਧਾ ਸੀ। ਗੁਰੂ ਪਰਿਵਾਰ ਦੀ ਬੇਮਿਸਾਲ ਕੁਰਬਾਨੀ ਉਹਨਾਂ ਦੇ ਹਿਰਦਿਆਂ 'ਚ ਸਮਾਈ ਹੋਈ ਸੀ। ਇਹ ਦੋਵੇਂ ਜੀ ਅੰਮ੍ਰਿਤਧਾਰੀ ਪੂਰਨ ਗੁਰਸਿੱਖ, ਰਹਿਤ ਮਰਿਆਦਾ ਦੇ ਪੱਕੇ ਧਾਰਨੀ ਸਨ। ਬਾਬਾ ਆਲਾ ਸਿੰਘ ਨੇ ਸਰਹੰਦ ਤੋਂ ਉੱਜੜ ਕੇ ਆਏ ਲੋਕਾਂ ਨੂੰ ਆਪਣੀ ਰਿਹਾਇਸ਼ੀ ਪਟਿਆਲਾ ਵਿੱਚ ਵਸਾਇਆ ਤੇ ਉਹਨਾਂ ਲਈ ਗੁਰੂ ਕਾ ਲੰਗਰ ਵੀ ਚਲਾਇਆ। ਉਜੜੇ ਹੋਏ ਲੋਕਾਂ ਦਾ ਸਮਾਨ ਲਿਆਉਣ ਲਈ ਆਪਣੇ ਖਰਚ ਤੇ ਊਠ, ਗੱਡੇ, ਘੋੜੇ ਵੀ ਭੇਜੇ। ਰਾਣੀ ਫਤਿਹ ਕੌਰ ਨੇ ਸ਼ਰਨਾਰਥੀਆਂ ਦੀ ਸਾਂਭ ਸੰਭਾਲ ਲਈ, ਜਿਹੜੇ ਸ਼ਰਨ ਵਿੱਚ ਆਏ ਉਹਨਾਂ ਦੀ ਸਾਂਭ ਸੰਭਾਲ ਲਈ ਉਹਨਾਂ ਨੂੰ ਲੰਗਰ ਛਕਾਉਣ ਦੀ ਆਪ ਹੱਥੀਂ ਸੇਵਾ ਕੀਤੀ। ਉਹ ਪਹਿਲਾਂ ਵੀ ਖਾਲਸਾ ਪੰਥ ਦੇ ਆਏ ਹਰ ਇੱਕ ਦਲ ਨੂੰ ਆਪ ਗੁਰੂ ਕਾ ਲੰਗਰ ਤਿਆਰ ਕਰਵਾ ਕੇ ਆਪ ਆਪਣੇ ਹੱਥੀਂ ਛਕਾਉਂਦੇ ਅਤੇ ਖੁਸ਼ੀ ਮਹਿਸੂਸ ਕਰਦੇ ਸੀ। ਮਹਾਰਾਜਾ ਬਾਬਾ ਆਲਾ ਸਿੰਘ ਨੇ 1 ਸਾਲ 20 ਦਿਨ ਸਰਹੰਦ ਦਾ ਪ੍ਰਬੰਧ ਸੰਭਾਲਿਆ ਤੇ ਉਹ 74 ਸਾਲ ਦੀ ਉਮਰ ਵਿੱਚ 22 ਅਗਸਤ 1765 ਈਸਵੀ ਨੂੰ ਆਪਣੀ ਰਿਆਸਤ ਪਟਿਆਲਾ ਵਿੱਚ ਅਕਾਲ ਚਲਾਣਾ ਕਰ ਗਿਆ। ਮਹਾਰਾਜਾ ਬਾਬਾ ਆਲਾ ਸਿੰਘ ਨੇ 1 ਸਾਲ 20 ਦਿਨ ਜਿਹੜਾ ਪ੍ਰਬੰਧ ਸੰਭਾਲਿਆ ਸੀ ਜੀ।
ਇਸ ਤੋਂ 8 ਸਾਲ ਬਾਅਦ ਰਾਣੀ ਫਤਿਹ ਕੌਰ 75 ਸਾਲ ਦੀ ਉਮਰ ਭੋਗ ਕੇ 1773 ਈਸਵੀ ਨੂੰ ਪਟਿਆਲਾ ਵਿੱਚ ਪਰਲੋਕ ਸਿਧਾਰ ਗਈ। ਇਹਨਾਂ ਦੋਵਾਂ ਜੀਆਂ ਨੇ ਕਰੜੀ ਘਾਲਣਾ ਘਾਲ ਕੇ ਸਿੱਖ ਰਿਆਸਤ ਪਟਿਆਲਾ ਦਾ ਮੁੱਢ ਬੰਨ੍ਹਿਆ ਤੇ ਗੁਰੂ ਘਰਾਂ ਦੀ ਸੇਵਾ ਦਾ ਕਾਰਜ ਕਰਦਿਆਂ ਹੋਇਆਂ ਹੋਰ ਵੀ ਅਨੇਕਾਂ ਕੰਮ ਲੋਕ ਹਿੱਤ ਵਿੱਚ ਕੀਤੇ। ਨੋਟ: ਸਰਹੰਦ ਦੇ ਉਜੜੇ ਲੋਕਾਂ ਦੇ ਮੁੜ ਵਸਾਉਣ ਸਥਾਨ ਨੂੰ ਪਟਿਆਲਾ ਵਿੱਚ ਸਰਹੰਦੀ ਮੁਹੱਲਾ ਕਿਹਾ ਜਾਂਦਾ ਹੈ, ਜੋ ਇਹਨਾਂ ਦੋਵਾਂ ਜੀਆਂ ਨਾਲ।